ਇੱਕ ਵਰजेश ਕੁਮਾਰ ਨਾਮ ਦੇ ਆਦਮੀ ਨੇ ਆ ਕੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਵੀ ਕੁਝ ਬੰਦਿਆਂ ਨੇ ਉਹਦੇ ਕੋਲੋਂ ਮੋਬਾਈਲ ਸਨੇਚ ਕਰ ਲਿਆ ਉਹਨੂੰ ਲਾਭ ਖਾ ਕੇ ਤਾਂ ਜਿਸ ਤੇ ਪੁਲਿਸ ਨੇ ਆਪਣੀ ਫੋਕਲ ਪੁਲਿਸ ਔਰ ਉਹਨਾਂ ਦੀ ਟੀਮ ਨੇ ACP ਸਾਹਿਬ ਇੰਡਸਟਰੀਆ ਦੇ ਨਿਗਰਾਨੀ ਹੈਡਸ ਉਹਨਾਂ ਨੇ ਆਪਣਾ ਜਦੋਂ ਸਰਚ ਕੀਤੀ ਤੇ ਉਹਨਾਂ ਨੂੰ ਪਤਾ ਚੱਲਿਆ ਉਹਨਾਂ ਨੇ ਤਿੰਨ ਬੰਦਿਆਂ ਨੂੰ ਰੈਸਟ ਕੀਤਾ ਜਿਨ੍ਹਾਂ ਦੇ ਨਾਮ ਲਖਨ ਜੈਦੀਪ ਤੇ ਗਗਨ ਇਹ ਤਿੰਨਾਂ ਨੂੰ ਰੈਸਟ ਕੀਤਾ ਤਿੰਨਾਂ ਕੋਲੋਂ ਪੰਜ ਮੋਬਾਈਲ ਫੋਨ ਇੱਕ ਐਕਟਵਾ ਤੇ ਦਾ ਇੱਕ ਦਾਬੰਦ ਹੋਇਆ ਜਿਹੜਾ ਗगन ਆ ਗगन ਤੇ ਆਲਰੇਡੀ ਪਹਿਲਾਂ ਵੀ ਦੋ ਪਰਚੇ ਦਰਜ ਹੈਗੇ ਨੇ ਤੇ ਉਹਦੇ ਵਿੱਚ ਇਹਨਾਂ ਨੂੰ ਰੈਸਟ ਕਰਕੇ ਤੋਂ ਇਹਨਾਂ ਨੂੰ ਪੇਸ਼ਟ ਕਰਕੇ ਤੇ ਰਿਮਾਂਡ ਲਿਆ ਗਿਆ ਸਰ ਤਰੀਕਾ ਇਹ ਵਾਰਦਾਤ ਕੀ ਸੀ ਜੀ ਇਹਨਾਂ ਦਾ ਦਾ ਨਾਲ ਜਾਂਦੇ ਬੰਦੇ ਤੋਂ ਜਿਸ ਤਰ੍ਹਾਂ ਦਾਬ ਖਾ ਕੇ ਜਾਂ ਉਹਨੂੰ ਡਰਾ ਤਮ ਖਾ ਕੇ ਉਹਦਾ ਮੋਬਾਈਲ ਸਨੇਚ ਕਰਕੇ ਲੈ ਜਾਂਦੇ ਸੀ ਸਰ ਇਹਨਾਂ ਦੀ ਕੀ ਕਿੰਨੀਆਂ ਨੀਆਂ ਆਪਣਾ ਹੋਈਆਂ ਸੋਲਵ ਹੋਈਆਂ ਜਿਹੜੀਆਂ ਵਰਦਤ ਜਿਹੜੇ ਹੁਣ ਤੱਕ ਆ ਗਿਆ ਜੇ ਪੰਜ ਮੋਬਾਈਲ ਤੋਂ ਉਹਨਾਂ ਕੋ ਬ੍ਰਾਂਡ ਹੋ ਚੁੱਕੇ ਹੈ ਕਿ ਐਕਟਵਾ ਵੀ ਬ੍ਰਾਂਡ ਹੋਈ ਹੈ ਐਕਟਵਾ ਦਾ ਵੀ ਕੋਈ ਰਿਪੋਰਟ ਨਹੀਂ ਇਹਨਾਂ ਦਾ ਉਹਦੇ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਵੀ ਉਹ ਵੀ ਚੋਰੀ ਦੀ ਹੈ ਜਾਂ ਕਿੱਥੋਂ ਆਰਟੀਓ ਆਫਿਸ ਤੋਂ ਰਿਕਾਰਡ ਲੈ ਕੇ ਉਹ ਵੀ ਖਲਾਸਾ ਕੀਤਾ ਕਿੰਨੇ ਪਹਿਲਾਂ ਮਾਮਲੇ ਦਰਜ ਨੇ ਇੱਕ ਗਗਨ ਜਿਹੜਾ ਹੈਗਾ ਉਹ ਤੇ ਦੋ ਮਾਮਲੇ ਆਲਰੇਡੀ ਪਹਿਲਾਂ ਦਰਜ ਆ ਗਏ ਚੋਰੀ ਦੇ ਸਮਾਨ ਦੇ ਚੋਰੀ ਦੇ ਤੇ ਦੂਸਰੇ ਦੇ ਅਜੇ ਪ੍ਰੀ ਰਿਕਾਰਡ ਜਿਹੜਾ ਹੈਗਾ ਉਹਨਾਂ ਦੇ ਕਨਸਰਨ ਲਾ ਕੇ ਉਹ ਕਨਫਰਮ ਕੀਤਾ ਜਾ ਸਰ ਰੈਨ ਵਾਲੇ ਕਿੱਥੇ ਦੇ ਇਹ ਹੁਣ ਤਾਂ ਇੱਕ ਜਿਹੜਾ ਹੈਗਾ ਜਨਕਪੁਰੀ ਦਾ ਜੀ ਗੁਰੂ ਅਰਜਨ ਦੇਵ ਨਗਰ ਦੇ ਤੋਂ ਇਹ ਟੋਟਲ ਤਿੰਨ ਬੰਦੇ ਦੇ ਗਰੁੱਪ ਹੈ ਹੋਰ ਵੀ ਹੋਣਾ ਨੀ ਅਜੇ ਤੱਕ ਤਾਂ ਤਿੰਨਾਂ ਦਾ ਹੀ ਪਤਾ ਚੱਲਿਆ ਤੇ ਬਾਕੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਹੈਗਾ ਉਹ ਚੱਲੇਗਾ ਵੀ ਹੋਰ ਇਹਨਾਂ ਨਾਲ ਸਾਥੀ ਕੌਣ-ਕੌਣ ਨੇ ਸਰ ਜਿਹੜੇ ਮੋਬਾਈਲ ਨੇ ਕਿੱਥੇ ਅੰਗੇ ਵੇਚਦੇ ਕੁਛ ਉਹਦੇ ਵਾਲੇ ਮੋਬਾਈਲ ਇਦਾਂ ਹੀ ਚੱਲ ਜੋ ਇਹਨਾਂ ਦੀ ਨੈਸ਼ਨਲ ਇੰਟਰੋਗੇਸ਼ਨ ਚੱ ਆ ਬਈ ਚੱਲਦੇ ਫਿਰਦੇ ਆਪਣੇ ਮਾਰਕੀਟ ਦੇ ਵਿੱਚ ਹੀ ਲੋਕਾਂ ਨੂੰ ਉਤਰੇ ਜਾਂਦੇ ਵੀ ਜਾਂ ਕਿਸੇ ਨਾ ਕਿਸੇ ਸ਼ਾਪਕੀਪਰ ਨੂੰ ਇਦਾਂ ਵੇਚਦੇ ਸੀ ਸਰ ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲੋਂ ਪੰਜ ਮੋਬਾਈਲ ਇੱਕ ਐਸਟੋਅਰ ਇੱਕ ਧਾਰ ਬਰਾਮਦ ਹੋਇਆ ਤੇ ਥਾਣਾ ਪੁਲਿਸ ਕੀ ਕਾਰਵਾਈ ਕਰੇਗੀ ਦਰਸ਼ਾਦਸ਼ ਕੀਤਾ ਜੀ ਉਹਨਾਂ ਦੇ ਰੈਸਟ ਪਾਈ ਹੈ ਰੈਸਟ ਪਾ ਕੇ ਉਹਨਾਂ ਦੇ ਬਾਕੀ ਵੀ ਕਿੱਥੋਂ ਕਿੱਥੋਂ ਇਹਨਾਂ ਨੇ ਸਲਾਈਸਿੰਗਸ ਕੀਤੀਆਂ ਨੇ ਉਹ ਵੀ ਸਾਰਾ ਇੰਟਰਵੈਸ਼ਨ ਕਿੰਨੀ ਕੁ ਉਮਰ ਦੇ ਹੈ ਜੀ ਇਹ ਨਹੀਂ ਜਾਣੇ ਇਹਨਾਂ ਦੇ ਲਗਭਗ 25 ਤੋਂ 30 32 ਇੰਨੇ ਸਾਲ ਦੇ ਹਨ ਠੀਕ ਹੈ ਠੀਕ ਹੈ ਜੀ